ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਚੁੱਕੀਆਂ ਨੇ ਤੇ ਬੜੀ ਸ਼ਾਂਤੀਪੂਰਵਕ ਕਈ ਜਗ੍ਹਾ ਚੋਣਾਂ ਹੋਈਆਂ ਨੇ, ਕਈ ਜਗ੍ਹਾ ਤਲਖੀ ਵੇਖਣ ਨੂੰ ਮਿਲੀ ਹੈ। ਤਰਨਤਾਰਨ ਇਲਾਕੇ ਦੀ ਗੱਲ ਕਰੀਏ, ਕਾਫੀ ਇੱਟਾਂ ਰੋੜੇ ਵੀ ਚੱਲੇ ਨੇ, ਪਰ ਪਿੰਡਾਂ ਦੇ ਵਿੱਚ ਇੱਕ ਭਾਈਚਾਰਕ ਸਾਂਝ ਵੀ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਕਈ ਪਿੰਡਾਂ ਦੇ ਵਿੱਚ ਬੂਥ ਇੱਕ ਜਗ੍ਹਾ ਹੀ ਲਗਾ ਕੇ ਇੱਕ ਵਧੀਆ ਸੁਨੇਹਾ ਦਿੱਤਾ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਪਿੱਛੇ, ਲੀਡਰਾਂ ਪਿੱਛੇ ਪਾੜ ਨਹੀਂ ਪਾਣਾ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ। ਬਲਾਕ ਮਾਜਰੀ ਦੀ ਗੱਲ ਕਰੀਏ ਤਾਂ ਖਰੜ ਨਾਲੋਂ, ਡੇਰਾਬੱਸੀ ਨਾਲੋਂ ਸਭ ਤੋਂ ਜ਼ਿਆਦਾ ਵੋਟ ਪੋਲਿੰਗ ਬਲਾਕ ਮਾਜਰੀ ਦੇ ਵਿੱਚ ਹੋਈ ਹੈ। ਤੇ ਇੱਕ ਉਸ ਪਿੰਡ ਵਿੱਚ ਲੈ ਕੇ ਆਏ ਹਾਂ ਜਿੱਥੇ ਕਿ 96.5% ਵੋਟ ਪਿੰਡ ਗੋਚਰ ਦੇ ਵਿੱਚ ਪੋਲਿੰਗ ਹੋਈ ਹੈ। ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ। ਆਹ ਤੁਸੀਂ ਦੇਖੋ ਕਿ ਨਾਲ ਦੀ ਨਾਲ ਪਿੰਡ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ, ਪਿੰਡ ਦਾ ਸਰਪੰਚ ਹੈ ਤੇ ਨਾਲ ਦੀ ਨਾਲ ਵੋਟਰ ਨੇ ਜਿਨ੍ਹਾਂ ਨੇ ਵੋਟ ਪਾਈ ਹੈ। ਕਿਵੇਂ ਪੋਸੀਬਲ ਹੋਇਆ? ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਵੋਟਾਂ ਵਿੱਚ ਬਹੁਤਾ ਉਤਸ਼ਾਹ ਵੇਖਣ ਨੂੰ ਮਿਲਦਾ ਨਹੀਂ, ਕਿਉਂਕਿ ਲੋਕਾਂ ਨੂੰ ਇਹ ਹੁੰਦਾ ਕਿ ਸਾਨੂੰ ਲੈਣਾ ਕੀ ਹੈ ਇਹਨਾਂ ਵੋਟਾਂ ਤੋਂ, ਨਾ ਇਹਨਾਂ ਦੇ ਵਿੱਚ ਕੋਈ ਜ਼ਿਆਦਾ ਰੁਝਾਨ ਹੁੰਦਾ ਹੈ। ਪਰ ਜਿਸ ਤਰੀਕੇ ਨਾਲ ਸਾਰੀ ਪਾਰਟੀ ਨੇ ਆਪਣੀ ਕਿਸਮਤ ਅਜ਼ਮਾਈ ਹੈ, ਤਾਂ ਉਸ ਤੋਂ ਬਾਅਦ ਇਸ ਦੇ ਜਿਹੜੇ ਰਿਜ਼ਲਟ ਦੇਖਣ ਨੂੰ ਮਿਲ ਰਹੇ ਨੇ, ਕਾਫੀ ਪਰਸੈਂਟ ਜਿਹੜੀ ਪਿੰਡਾਂ ਦੇ ਵਿੱਚ ਵੋਟ ਪੋਲਿੰਗ ਹੋਈ ਹੈ। ਤਾਂ ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਦੱਸਿਆ ਜਾ ਰਿਹਾ ਕਿ 96.5% ਤੁਹਾਡੇ ਪਿੰਡ ਤੋਂ ਵੋਟ ਪੋਲਿੰਗ ਹੋ ਗਈ, ਇਹ ਗੱਲ ਸੱਚ ਹੈ? ਇਹ ਕਿਵੇਂ ਹੋਇਆ ਸਾਰਾ ਕੁਝ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਭਾਈਆਂ ਨੂੰ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਵੀ ਰਾਮ ਰਾਮ ਜੀ। ਤੇ ਮੇਰੇ ਪਿੰਡ 'ਚ ਬਹੁਤ ਹੀ ਸ਼ਾਂਤੀਪੂਰਵਕ ਇਲੈਕਸ਼ਨ ਹੋਇਆ ਜੀ। ਮੇਰੇ ਪਿੰਡ ਦੀ ਟੋਟਲ ਵੋਟ 480 ਹੈ, ਜਿਨ੍ਹਾਂ ਚੋਂ ਡੈਥ ਕੇਸ ਤੇ ਥੋੜ੍ਹੇ ਬਹੁਤੇ ਬਾਹਰ ਗਏ ਹੋਏ ਜਿਹਨਾਂ ਨੂੰ ਕੱਢ ਕੇ ਤਕਰੀਬਨ ਤਕਰੀਬਨ 447 ਕੁ ਵੋਟ ਬਚਦੀ ਹੈ ਜੀ। ਉਸ ਤੋਂ 431 ਵੋਟ ਪੋਲ ਹੋ ਗਈ। ਲਗਭਗ ਮੈਨੂੰ ਨਹੀਂ ਲੱਗਦਾ ਪੂਰੇ ਪੰਜਾਬ ਚੋਂ ਹੀ 96.5% ਜਿਹੜੀ VOTING ਹੈ ਜੀ, ਉਹ ਬਹੁਤ ਹੀ ਸ਼ਾਂਤੀਪੂਰਵਕ ਢੰਗ ਨਾਲ ਪੋਲ ਹੋਈ ਹੈ ਜੀ।
ਪਰ ਇਹਨਾਂ ਵੋਟਾਂ 'ਚ ਬਹੁਤਾ ਰੁਝਾਨ ਲੋਕਾਂ ਦਾ ਦਿਸਦਾ ਨਹੀਂ, ਕਿਉਂਕਿ ਅਗਲਾ ਕਹਿੰਦਾ ਕਿ ਇਹਦੇ 'ਚ ਕਿਹੜਾ ਕੁਝ ਲੈਣਾ ਹੈ, ਸਰਪੰਚੀ ਤਾਂ ਫੇਰ ਵੀ ਬੰਦਾ ਵੱਧ ਚੜ੍ਹ ਕੇ ਪਾ ਦਿੰਦਾ ਹੈ। ਪਰ ਇਹ ਲੋਕ ਆਪ ਮੁਹਾਰੇ ਆਏ ਨੇ ਜਾਂ ਫਿਰ ਲਿਆਉਣਾ ਪਿਆ ਕਈ ਬਜ਼ੁਰਗਾਂ ਨੂੰ ਘਰਾਂ ਤੋਂ, ਜਾਂ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਪਹਿਲ ਕੀਤੀ ਹੈ?
ਨਹੀਂ ਜੀ, ਇਹ ਆਪਣੇ ਆਪ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਆਏ ਹੈ, ਆਪਣੇ ਜਮਹੂਰੀਅਤ ਹੱਕ ਦਾ ਉਹਨਾਂ ਨੇ ਇਸਤੇਮਾਲ ਕੀਤਾ ਤੇ ਬਹੁਤ ਹੀ ਉਤਸ਼ਾਹ ਨਾਲ, ਬਹੁਤ ਹੀ ਪਿਆਰ ਪ੍ਰੇਮ ਨਾਲ ਵੋਟ ਲੋਕਾਂ ਨੇ ਪਾਈ ਹੈ।
ਤਾਂ ਕਈ ਪਿੰਡਾਂ 'ਚ ਦੇਖਿਆ ਸੀ ਬੂਥ ਵੀ ਇਕੱਠੇ ਲਾਏ ਹੋਏ ਸੀ, ਕੋਈ ਲੜਾਈ ਝਗੜਾ ਨਹੀਂ, ਇੱਕ ਭਾਈਚਾਰਕ ਸਾਂਝ ਵੀ ਰੱਖੀ ਹੈ। ਉਹ ਕਹਿੰਦੇ ਲੀਡਰਾਂ ਤੋਂ ਸਿੱਖਿਆ ਸੀ, ਲੀਡਰ ਜਦੋਂ ਵਿਆਹਾਂ ਦੇ ਵਿੱਚ ਰਿਸ਼ਤੇਦਾਰੀਆਂ 'ਚ ਇਕੱਠੇ ਹੋ ਜਾਂਦੇ ਆ ਤਾਂ ਅਸੀਂ ਕਿਉਂ ਨਾ ਹੋਈਏ। ਤਾਂ ਵੋਟਾਂ ਭਾਵੇਂ ਆਪਣੀ ਜਗ੍ਹਾ, ਪਰ ਭਾਈਚਾਰਕ ਸਾਂਝ ਆਪਣੀ ਜਗ੍ਹਾ।
ਬਿਲਕੁਲ ਜੀ, ਭਾਈਚਾਰਕ ਸਾਂਝ ਇਸੇ ਕਰਕੇ ਜੀ, ਰਹਿਣਾ ਤਾਂ ਪਿੰਡ 'ਚ ਹੀ ਹੈ ਜੀ। ਤੇ ਬਾਕੀ ਵੋਟਾਂ ਇਸ 5 ਸਾਲ ਬਾਅਦ ਇੱਕ ਵਾਰ ਆਉਣੀਆਂ ਜੀ।
ਹਾਰ ਜਿੱਤ ਬਣੀ ਹੋਈ ਹੈ।
ਹਾਂਜੀ, ਤੇ ਇੱਜ਼ਤ ਹਾਰ ਜਿੱਤ ਬਣੀ ਹੋਈ ਹੈ ਜੀ। ਇਸੇ ਕਰਕੇ ਸਾਡੇ ਵੀ ਪਿੰਡ 'ਚ ਬਹੁਤ ਹੀ ਸ਼ਾਂਤੀਪੂਰਵਕ ਢੰਗ ਨਾਲ ਤੇ ਆਪਸੀ ਮਿਲਵਰਤਨ ਨਾਲ VOTING ਹੋਈ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਪਿੰਡ ਵਾਸੀ ਹੋਰ ਵੀ ਸਾਡੇ ਨਾਲ ਨੇ। ਬਾਈ ਜੀ, ਜਿਸ ਤਰੀਕੇ ਨਾਲ ਕਈ ਪਿੰਡਾਂ ਦੇਖਿਆ ਕਾਫੀ ਤਲਖੀ ਵੇਖਣ ਨੂੰ ਮਿਲੀ ਹੈ, ਤਰਨਤਾਰਨ ਏਰੀਏ 'ਚ ਕਾਫੀ ਇੱਟਾਂ ਰੋੜੇ ਚੱਲੇ ਨੇ, ਪਰ ਤੁਹਾਡੇ ਪਿੰਡਾਂ 'ਚ ਵੱਖਰੀ ਮਿਸਾਲ ਹੈ ਜਿਹੜੀ ਇੰਨੇ ਪਰਸੈਂਟ ਵੋਟ ਪੈ ਗਈ।
ਦੇਖੋ ਜੀ, ਸਾਡੇ ਪਿੰਡ ਜਿਹੜਾ ਆਪਣਾ ਗੁੱਜਰ ਭਾਈਚਾਰਾ ਹੈ ਜੀ, ਤੇ ਸਾਰੇ ਪ੍ਰੇਮ ਪਿਆਰ ਨਾਲ ਰਹਿੰਦੇ ਆ, ਤਾਂ ਕਰਕੇ ਸਾਰੇ ਜਣੇ ਮਤਲਬ ਰਲ ਮਿਲ ਕੇ ਹੀ ਉਹ ਕਰਿਆ ਜੀ, ਵੋਟ ਮਤਲਬ ਪੋਲ ਕਰੀ ਹੈ।
ਤੇ ਤਕਰੀਬਨ ਸਾਰੇ ਉਤਸ਼ਾਹ ਨਾਲ ਹੀ ਮਤਲਬ ਉਹ ਕਰਿਆ ਜੀ। ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਲੜਾਈ ਵਾਲੀ, ਕੋਈ ਟਾਂਟੇ ਵਾਲਾ, ਕੋਈ ਐਸਾ ਗੱਲ ਨਹੀਂ।
ਸਭ ਨੇ ਅਧਿਕਾਰ ਸਮਝਿਆ ਕਿ ਕਿਤੇ ਨਾ ਕਿਤੇ ਮੈਨੂੰ ਵੋਟ ਪਾਣੀ ਚਾਹੀਦੀ ਹੈ, ਕਿਉਂਕਿ ਦੇਸ਼ ਦਾ ਨਾਗਰਿਕ ਉਹੀ ਮੰਨਿਆ ਜਾਂਦਾ ਜਿਹੜਾ ਬੰਦਾ ਵੋਟ ਪਾਉਂਦਾ, ਆਪਣਾ ਅਧਿਕਾਰ ਹੁੰਦਾ ਉਹਦਾ।
ਦੇਖੋ ਜੀ, ਹੁਣ ਜਿਹੜੀ ਨਵੀਂ ਜਨਰੇਸ਼ਨ ਆ, ਪੜ੍ਹੀ ਲਿਖੀ ਹੈ, ਸਾਰਿਆਂ ਨੂੰ ਆਪਣੇ ਆਪਣੇ ਹੱਕਾਂ ਦਾ, ਆਪਣੇ ਆਪਣੇ ਉਹਨਾਂ ਦਾ ਮਤਲਬ ਜਾਗਰੂਕ ਹੈ। ਇਸ ਕਰਕੇ ਸਾਰੇ ਇੰਟਰਸਟ ਲੈ ਰਹੇ ਨੇ, ਤਾਂ ਹੀ ਕਰਕੇ ਸਾਰੀ ਵੋਟ ਪੋਲ ਹੋਈ ਹੈ। ਤੇ ਸਾਰੇ ਜਿੰਨੇ ਵੀ ਮਤਲਬ ਕਿ ਆਪਣਾ ਯੂਥ ਹੈ, ਇਹ ਇੱਕ ਪਾਸੇ ਹੋ ਕੇ ਮਤਲਬ ਕਿ ਪੂਰੇ ਉਤਸ਼ਾਹ ਨਾਲ ਮਤਲਬ ਵੋਟ ਪੋਲ ਕੀਤੀ ਹੈ।
ਦੱਸਿਆ ਜਾ ਰਿਹਾ ਕਈ ਤਾਂ ਰਿਸ਼ਤੇਦਾਰੀ 'ਚ ਵੀ ਗਏ ਹੋਏ ਸੀ, ਉਹ ਵੀ ਵਾਪਸ ਆ ਕੇ ਵੋਟ ਪਾ ਕੇ ਗਏ।
ਹਾਂਜੀ, ਹਾਂਜੀ।
ਇਹ ਬੜੀ ਵੱਡੀ ਗੱਲ ਹੈ ਜੀ, ਨਹੀਂ ਤਾਂ ਅਗਲਾ ਕਹਿੰਦਾ ਮੈਨੂੰ ਕੀ ਲੈਣਾ ਕਿ ਇੱਕ ਵੋਟ ਨਾਲ ਕਿਹੜਾ ਫਰਕ ਪੈਂਦਾ।
ਨਹੀਂ, ਨਹੀਂ ਜੀ, ਸਾਰੇ ਰਿਸ਼ਤੇਦਾਰੀ ਵਿੱਚ ਵੀ ਜਿਹੜੇ ਉਹ ਵੀ ਵੋਟ ਪਾ ਕੇ ਗਏ ਜੀ। ਹਾਂ।
ਥੋੜਾ ਤਾਂ ਮੇਰੇ ਗੁੱਜਰ ਭਾਈਚਾਰੇ ਦਾ ਬਹੁਤ ਸੌਖਾ ਹੋ ਜਾਂਦਾ ਜੇ ਕੋਈ ਉਮੀਦਵਾਰ ਖੜ ਵੀ ਜੇ, ਕਿਸੇ ਦੀ ਮਾਸੀ ਚਾਚੀ ਸਾਰੇ ਨੇੜੇ ਤੇੜੇ ਹੁੰਦੇ ਆ।
ਸਾਰੇ ਜੀ, ਹਾਂ, ਆਪਣੇ ਲਾਗ ਲਾਉਣੇ ਸਭ ਆਪਣੀ ਹੈਲਪ ਕਰਦੇ ਜੀ। ਹਾਂ, ਹਾਂਜੀ, ਹਾਂ, ਨਿਕਲੀ ਜੀ।
ਰਿਸ਼ਤੇਦਾਰੀ ਨਿਕਲਦੀ ਨਹੀਂ ਇੱਕ ਦੂਜੇ ਨਾਲ?
ਬਾਕੀ ਉਹਨਾਂ ਨੇ ਹੈਲਪ ਬਹੁਤ ਕਰੀ ਜੀ, ਬਹੁਤ ਬਹੁਤ ਕੱਢ ਕੇ ਕਰੀ ਜੀ।
ਤਾਂ ਕਿਵੇਂ ਦੇਖਦੇ ਹੋ, ਨੌਜਵਾਨ ਵੀ ਸਾਡੇ ਨਾਲ ਨੇ ਬਾਈ, ਇੰਨੇ ਪਰਸੈਂਟ 'ਚ ਵੋਟ ਪਿੰਡ 'ਚ ਪੋਲ ਹੋਣੀ ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬ ਦਾ ਪਹਿਲਾ ਹੀ ਪਿੰਡ ਹੈ ਤੁਹਾਡਾ ਮੇਰੇ ਖਿਆਲ ਜਿਹੜਾ ਇੰਨੇ ਪਰਸੈਂਟ ਪੋਲਿੰਗ ਵੋਟ ਹੋਈ ਹੈ।
ਜੀ ਸਰ, ਪਤਾ ਕਿਆ ਜੀ, ਪਹਿਲਾਂ ਤਾਂ ਜੀ ਆਪਣਾ ਭਾਈਚਾਰਾ ਕਾਇਮ ਰੱਖਣਾ ਜੀ, ਵੋਟਾਂ ਤਾਂ ਬਾਅਦ ਦੀਆਂ ਗੱਲਾਂ ਨੇ ਜੀ। ਬਿਲਕੁਲ। ਪਹਿਲਾਂ ਤਾਂ ਆਪਣਾ ਭਾਈਚਾਰਾ ਜੋ ਵੀ ਹੈ ਆਪਾਂ ਨੇ ਕਾਇਮ ਰੱਖ ਕੇ ਮਤਲਬ ਇਲੈਕਸ਼ਨ ਜੋ ਵੀ ਹੈ ਪਹਿਲ ਕੀਤੀ ਹੈ ਇਹ। ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ ਜੀ। ਤਾਂ ਕਰਕੇ ਵੀ
ਵੋਟਾਂ ਤੋਂ ਬਾਅਦ ਬਹੁਤ ਹਾਰ ਜਿੱਤ ਤੋਂ ਬਾਅਦ ਕਾਫੀ ਵੀ ਤਲਖੀ ਦੇਖਣ ਨੂੰ, ਜੇ ਇੱਕ ਦੂਜੇ ਨੂੰ ਗੰਦੀ ਨਜ਼ਰ ਦੇ ਨਾਲ ਜਾਂ ਗੁੱਸੇ ਨਾਲ ਵੇਖਣਾ ਸ਼ੁਰੂ ਕਰ ਦਿੰਦੇ ਨੇ ਲੋਕ। ਪਰ ਮੈਂ ਦੇਖਿਆ ਕਿ ਜਿਸ ਤਰੀਕੇ ਨਾਲ ਆਪਣੇ ਇਲਾਕੇ ਦੇ ਪਿੰਡ ਨੇ, ਇਹਨਾਂ 'ਚ ਤਾਂ ਬਹੁਤ ਪਿਆਰ ਹੈ, ਆਪਸ 'ਚ ਚਾਹ ਪਾਣੀ ਵੀ ਇਕੱਠੀ ਹੁੰਦੀ ਸੀ।
ਸਰ, ਸਾਡੇ ਤਾਂ ਜੀ ਪਹਿਲਾਂ ਵੀ ਇਦਾਂ ਹੀ, ਮਤਲਬ ਕੋਈ ਇਦਾਂ ਧੂੜ ਧੜਾਕੇ ਵਾਲਾ ਕੰਮ ਨਹੀਂ ਸਾਡੇ ਕਰਦੇ ਆ। ਸਾਰੇ ਆਪਸ ਵਿੱਚ ਭਾਈਚਾਰਾ ਇਕੱਠੇ ਹੀ ਰਹਿੰਦਾ। ਆਪਾਂ ਨੇ ਕਿਹਨੂੰ ਦਿਖਾਉਣੀ ਹੈ ਫੁਕਰਬਾਜੀ ਕਰਕੇ, ਹੁੱਲੜਬਾਜੀ ਸਾਨੂੰ ਕਰਨ ਦੀ ਲੋੜ ਵੀ ਹੈ ਨਹੀਂ, ਕਿਉਂਕਿ ਆਪਾਂ ਨੇ ਆਪਸ ਵਿੱਚ ਇਕੱਠੇ ਹੀ ਰਹਿਣਾ ਅੱਗੇ। ਵੋਟਾਂ ਤਾਂ 5 ਸਾਲ ਬਾਅਦ ਆਉਣੀਆਂ ਜੀ, ਸਾਨੂੰ ਤਾਂ ਹਰੇਕ ਨੂੰ ਬੰਦੇ ਨਾਲ ਬੰਦੇ ਨਾਲ ਹੀ ਮਤਲਬ ਹੁੰਦਾ ਜੀ।
ਪਿੰਡ ਦੇ ਵਿੱਚ ਤੁਸੀਂ ਆਪ ਕਿਤੇ ਜਾ ਕੇ ਜਾਗਰੂਕ ਕੀਤਾ ਸੀ ਲੋਕਾਂ ਨੂੰ ਕਿ ਭਾਈ ਵੋਟ ਪਾਓ, ਕੋਈ ਅਨਾਉਂਸਮੈਂਟ ਜਾਂ ਕਿਸ ਤਰੀਕੇ ਨਾਲ, ਜਾਂ ਫਿਰ ਆਪਣੇ ਆਪ ਹੀ ਲੋਕ ਆ ਗਏ ਸਾਰੇ?
ਸਰ, ਆਪਣੇ ਆਪ ਹੀ ਲੋਕ ਆ ਕੇ ਮਤਲਬ ਜ਼ਿਆਦਾਤਰ ਤਾਂ ਕਰੀ ਗਏ ਨੇ। ਜੋ ਵੀ ਮਤਲਬ ਜਿਹਨੂੰ ਪਤਾ ਹੈ ਵੀ ਹਾਂ ਸਾਡੀ ਕੀ ਜ਼ਿੰਮੇਵਾਰੀ ਹੈ, ਬਿਲਕੁਲ। ਸਾਰੇ ਆਪਣੇ ਵੱਲੋਂ ਆ ਕੇ ਕਰਕੇ ਗਏ।
ਜਦੋਂ ਬੰਦਾ ਵੋਟ ਪਾਉਂਦਾ ਹੈ ਤਾਂ ਫਿਰ ਇਹ ਅਧਿਕਾਰ ਵੀ ਹੁੰਦਾ ਤੇ ਦੂਜੇ ਪਾਸੇ ਆਪਣਾ ਉਮੀਦਵਾਰ ਚੁਣਨ ਦਾ ਬੰਦੇ ਨੂੰ ਚਾਹਤ ਵੀ ਹੁੰਦੀ ਹੈ ਕਿ ਮੈਂ ਵੋਟ ਪਾਈ ਹੈ, ਮੇਰਾ ਉਮੀਦਵਾਰ ਚੁਣਿਆ ਜਾਏਗਾ। ਹੁਣ ਅਗਰ ਵੋਟ ਨਹੀਂ ਪਾਉਂਦੇ ਫਿਰ ਪਛਤਾਵਾ ਵੀ ਹੁੰਦਾ 5 ਸਾਲ ਕਿ ਯਾਰ ਮੈਂ ਜੇ ਵੋਟ ਪਾਉਂਦਾ ਕਿਤੇ ਨਾ ਕਿਤੇ ਉਹ ਜਿੱਤ ਜਾਂਦਾ।
ਕਿਤੇ ਮਤਲਬ ਸਾਨੂੰ ਹਾਂ ਫਾਇਦਾ ਹੋ ਜਾਂਦਾ ਸੀ ਕਿਤੇ ਵੋਟ ਪਾਈ ਦਾ ਜੀ।
ਬਿਲਕੁਲ।
ਤਾਂ ਕਰਕੇ ਆਪਾਂ ਨੂੰ ਮਤਲਬ ਵਧੀਆ ਉਮੀਦਵਾਰ ਤਾਂ ਚੁਣਨਾ ਹੀ ਚਾਹੀਦਾ ਵੀ ਜਿਹਦੇ ਨਾਲ ਆਪਣੇ ਪਿੰਡ ਦੇ ਮਤਲਬ ਸੁਧਾਰ ਹੋ ਸਕੇ। ਆਉਣ ਵਾਲੇ ਟਾਈਮ ਵਿੱਚ ਵੀ ਸਾਨੂੰ ਸੜਕਾਂ ਦੀ ਬੜੀ ਦਿੱਕਤ ਹੈ ਜਿੱਦਾਂ ਸਾਡਾ ਮਤਲਬ ਕਿਸੇ ਸਰਕਾਰ ਨੇ ਹੋਰ ਨੇ ਵੀ ਆਣ ਕੇ 5 ਸਾਲ
ਵੈਸੇ ਵੀ ਥੋੜੇ ਪਿੱਛੇ ਨੇ ਪਹਾੜੀ ਇਲਾਕੇ ਦੇ ਵਿੱਚ, ਪਹਾੜਾਂ ਦੀ ਗੋਦ ਦੇ ਵਿੱਚ ਪਿੰਡ ਵਸੇ ਹੋਏ ਨੇ, ਮਿਹਨਤੀ ਲੋਕ ਨੇ ਤੁਹਾਡੇ।
ਹਾਂਜੀ, ਹਾਂਜੀ, ਕੰਮ ਤਾਂ ਦੇਖੋ ਜੀ ਹੁਣ ਆਪਣਾ ਕੰਮ ਕਰਨ ਜਾਂਦੇ ਨੇ ਬੰਦੇ, ਸਾਨੂੰ ਸੜਕਾਂ ਦੀ ਇੰਨੀ ਦਿੱਕਤ ਹੈ ਜੀ ਬਹੁਤ ਜ਼ਿਆਦਾ। ਸਾਡੇ ਪਿੰਡ ਦੇ ਬੱਚੇ ਹੈ ਜਿੱਦਾਂ ਹੁਣ ਅੱਗੇ ਨੂੰ ਬੱਚੇ ਬੱਚੀਆਂ ਵੀ ਸਾਡੀਆਂ ਚੰਡੀਗੜ੍ਹ ਸਕੂਲ ਪੜ੍ਹਨ ਜਾਂਦੀਆਂ ਨੇ, ਸਾਨੂੰ ਇੰਨੀ ਮਤਲਬ ਦਿੱਕਤ ਹੈ ਸੜਕਾਂ ਦੀ ਸਭ ਤੋਂ ਬੜੀ। ਹੁਣ ਸੜਕਾਂ ਦਾ ਜਿੱਦਾਂ ਵੀ ਹੈ ਅੱਧ ਵਿਚਾਲੇ ਕੰਮ ਪਿਆ ਜੀ ਸਾਡਾ ਕੋਈ ਮਤਲਬ।
ਬਿਲਕੁਲ, ਤੁਸੀਂ ਦੇਖੋ ਕਿ ਇਹ ਪਿੰਡ ਗੋਚਰ ਹੈ, ਗੁੱਜਰ ਭਾਈਚਾਰੇ ਦਾ ਪਿੰਡ ਹੈ, ਤਾਂ ਇਸ ਦੇ ਨਜ਼ਦੀਕ ਪਿੰਡ ਹੋਰ ਵੀ ਭਾਈਚਾਰਾ ਹੈ, ਤਾਂ ਇਹ ਬਿਲਕੁਲ ਪਹਾੜਾਂ ਦੀ ਗੋਦ 'ਚ ਵਸੇ ਹੋਏ ਪਿੰਡ ਨੇ, ਬੜੇ ਮਿਹਨਤੀ ਲੋਕ ਨੇ। ਤਾਂ ਇਹਨਾਂ ਪਿੰਡਾਂ ਦੇ ਵਿੱਚ ਜੋ ਵੋਟਾਂ ਦਾ ਰੁਝਾਨ ਵੇਖਣ ਨੂੰ ਮਿਲਿਆ ਹੈ, ਤਾਂ 96.5% ਵੋਟ ਪਿੰਡ ਗੋਚਰ ਤੋਂ ਪੋਲਿੰਗ ਹੋਈ ਹੈ। ਘਰ ਘਰ ਤੋਂ ਹਰ ਬੰਦਾ ਨਿਕਲ ਕੇ ਆਪਣੀ ਵੋਟ ਪੋਲਿੰਗ ਕਰਨ ਵਾਸਤੇ ਆਇਆ ਹੈ। ਤਾਂ ਇਹ ਵੱਖਰੀ ਮਿਸਾਲ ਹੈ, ਵੱਖਰਾ ਪੰਜਾਬ ਦੇ ਪਿੰਡ ਬਣ ਗਿਆ ਕਿ ਜਿਨ੍ਹਾਂ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਵੀ ਲੋਕਾਂ ਨੇ ਬੜਾ ਰੁਝਾਨ ਦਿਖਾਇਆ। ਨਹੀਂ ਤਾਂ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਲੋੜ ਹੈ ਵੋਟ ਪਾਉਣ ਦੀ, ਪਰ ਚੰਗਾ ਨਾਗਰਿਕ ਉਹੀ ਮੰਨਿਆ ਜਾਂਦਾ ਹੈ ਜਿਹੜਾ ਆਪਣੇ ਵੋਟ ਦਾ ਅਧਿਕਾਰ ਸਹੀ ਇਸਤੇਮਾਲ ਕਰੇ, ਕਿਉਂਕਿ ਦੇਸ਼ ਦਾ ਨਾਗਰਿਕ ਤਾਂ ਹੀ ਮੰਨਿਆ ਜਾਏਗਾ ਕਿਉਂਕਿ ਜਦੋਂ ਬੰਦੇ ਦੀ ਵੋਟ ਪੋਲਿੰਗ ਹੋ ਗਈ, ਫਿਰ ਪਤਾ ਲੱਗ ਜਾਂਦਾ ਕਿ ਇਹ ਬੰਦਾ ਦੇਸ਼ 'ਚ ਰਹਿ ਰਿਹਾ ਹੈ। ਤਾਂ ਇਸ ਕਰਕੇ ਵੋਟ ਪਾਣੀ ਵੀ ਚਾਹੀਦੀ ਹੈ। ਚੰਗਾ ਸਿਸਟਮ ਲਿਆਉਣ ਵਾਸਤੇ, ਚੰਗੀ ਸਰਕਾਰ ਲਿਆਉਣ ਵਾਸਤੇ, ਚੰਗੇ ਉਮੀਦਵਾਰ ਲਿਆਉਣ ਵਾਸਤੇ ਤਾਂ ਹਰ ਬੰਦੇ ਨੂੰ ਆਪਣਾ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।